ਸ਼੍ਰੋਮਣੀ ਅਕਾਲੀ ਦਲ ਨੇ ਇੱਕ ਪ੍ਰੈਸ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਉਹ sher singh ghubaya ਨੂੰ ਦੁਬਾਰਾ ਆਪਣੀ ਪਾਰਟੀ ਤੋਂ ਲੋਕ ਸਭਾ ਦੀ ਟਿਕਟ ਨਹੀਂ ਦੇਣਗੇ। ਇਸ ਮੁੱਦੇ ਦੇ ਉੱਤੇ ਪ੍ਰਤੀਕਰਮ ਦੇਣ ਵਾਸਤੇ ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ sher singh ghubaya ਜੀ। ਘੁਬਾਇਆ ਸਾਹਿਬ, ਕੀ ਤੁਹਾਡਾ ਕਹਿਣਾ ਜੀ, ਕੀ ਪ੍ਰਤੀਕਰਮ ਹੈ ਤੁਹਾਡਾ?
Thank you ਜੀ, thank you sir.
ਤੁਹਾਡੀ ਪਾਰਟੀ ਨੇ ਕਿਹਾ ਹੈ ਕਿ ਤੁਹਾਨੂੰ ਜਿਹੜੀ ਹੈਗੀ ਦੁਬਾਰਾ ਟਿਕਟ ਜਿਹੜੀ ਹੈਗੀ ਹੈ ਨਹੀਂ ਮਿਲੇਗੀ।
ਅੱਛਾ, ਇਹਨਾਂ ਵੀ ਬੜਾ ਲੇਟ ਪ੍ਰੈਸ ਨੋਟ ਜਾਰੀ ਕੀਤਾ। ਮੈਂ ਤਾਂ 6 ਮਹੀਨੇ ਪਹਿਲਾਂ ਕਹਿ ਚੁੱਕਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਸ਼੍ਰੋਮਣੀ ਅਕਾਲੀ ਦਲ ਤੋਂ ਮੈਂ ਇਲੈਕਸ਼ਨ ਕਦੇ ਵੀ ਨਹੀਂ ਲੜੂੰਗਾ। ਜਿੰਨੀ ਦੇਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਰਹੂਗਾ, ਮੈਂ ਅਕਾਲੀ ਦਲ ਤੋਂ ਇਲੈਕਸ਼ਨ ਨਹੀਂ ਲੜੂੰਗਾ। ਇਹ ਤਾਂ ਬੜਾ ਲੇਟ ਨੇ। ਇਹਨਾਂ ਨੂੰ ਇੱਕ ਵੀ ਕਿਰਪਾ ਕਰ ਦਿੰਦੇ, ਨਾਲ ਹੀ ਪਾਰਟੀ 'ਚ ਵੀ ਕੱਢ ਦਿੰਦੇ, ਕਿਉਂ ਨਹੀਂ ਕੱਢ ਰਹੇ? ਮੈਂ ਤਾਂ ਬੜੀ ਵਾਰ ਡਿਮਾਂਡ ਕਰ ਚੁੱਕਿਆ।
ਜੀ ਘੁਬਾਇਆ ਸਾਹਿਬ, ਪਹਿਲਾਂ ਤਾਂ ਇੱਕ ਗੱਲ ਇਹ ਸਪਸ਼ਟ ਕਰ ਦਿਓ ਕਿ ਤੁਸੀਂ ਕੀ ਇਸ ਵਾਰ ਦੁਬਾਰਾ ਇਲੈਕਸ਼ਨ ਲੜਨੀ ਹੈ ਜਾਂ ਨਹੀਂ ਲੜਨੀ ਹੈ?
ਮੈਂ ਤਾਂ ਪਹਿਲਾਂ ਕਹਿ ਚੁੱਕਿਆ ਵੀ ਚੋਣ ਮੈਂ ਲੜੂੰਗਾ। ਮੇਰੇ ਸਪੋਰਟਰਾਂ ਨੇ ਮੈਨੂੰ ਜੋ ਹੁਕਮ ਕੀਤਾ, ਉਹਨਾਂ ਦੀ ਮਰਜ਼ੀ ਦੇ ਮੁਤਾਬਕ ਮੈਂ ਇਲੈਕਸ਼ਨ ਲੜੂੰਗਾ। ਜਿੱਥੋਂ ਵੀ ਮੈਨੂੰ ਕਹਿਣਗੇ, ਮੈਂ ਇਲੈਕਸ਼ਨ ਲੜੂੰਗਾ। ਇਲੈਕਸ਼ਨ ਦੀ ਤਿਆਰੀ ਹੈ, ਕੋਈ ਉਹ ਨਹੀਂ ਹੈ। ਤੇ
ਤੁਸੀਂ ਖੁਦ ਕਿਹਾ ਕਿ ਤੁਸੀਂ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੀ ਪਾਰਟੀ ਤੋਂ ਜਿਹੜੀ ਹੈਗੀ ਹੈ ਚੋਣ ਨਹੀਂ ਲੜੋਗੇ, ਤਾਂ ਫਿਰ ਤੁਸੀਂ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਤੁਸੀਂ ਜ਼ਰੂਰ ਇਸ ਵਾਰ ਇਲੈਕਸ਼ਨ ਲੜੋਗੇ ਤੇ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਕਿਹੜੀ ਪਾਰਟੀ ਵੱਲ ਜਾਓਗੇ, ਕਾਂਗਰਸ ਵੱਲ ਜਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲ?
ਨਹੀਂ, ਦੇਖੋ ਜੀ, ਮੈਂ ਅਜੇ ਮੇਰੇ ਜਿਹੜੇ ਤੁਹਾਨੂੰ ਦੱਸਿਆ, ਮੇਰਾ ਫੈਸਲਾ ਜਿਹੜਾ ਸਪੋਰਟਰ ਹੀ ਮੇਰੇ ਵੋਟਰ ਤੇ ਸਪੋਰਟਰ ਕਰਦੇ ਹੁੰਦੇ ਆ, ਤੇ ਮੈਨੂੰ ਜੋ ਹੁਕਮ ਕਰਨਗੇ ਮੈਂ ਉੱਥੋਂ ਇਲੈਕਸ਼ਨ ਲੜੂੰਗਾ।
ਤੁਸੀਂ ਆਪਣੇ ਪੁਰਾਣੇ ਸਾਥੀ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ, ਸੇਵਾ ਸਿੰਘ ਸੇਖਵਾਂ ਜਾਂ ਰਤਨ ਸਿੰਘ ਅਜਨਾਲਾ, ਉਹਨਾਂ ਨੂੰ ਵਧਾਈ ਦਿੱਤੀ ਹੈ ਜੀ ਨਵੀਂ ਪਾਰਟੀ ਬਣਾਉਣ ਦੀ?
ਨਹੀਂ ਜੀ, ਮੈਂ ਤਾਂ ਦੇਖੋ ਉਹ ਬਹੁਤ ਹੀ ਇੱਕ ਮੈਂ ਸਮਝਦਾ ਕਿ ਬਜ਼ੁਰਗ ਨੇ, ਮੈਂ ਉਹਨਾਂ ਦਾ ਕਾਇਲ ਹਾਂ ਕਿ ਉਹਨਾਂ ਨੇ ਪਾਰਟੀ ਦਾ ਬਹੁਤ ਲੰਬਾ ਸਮਾਂ ਉਹਨਾਂ ਨੇ ਸੇਵਾ ਕੀਤੀ ਹੈ, ਪਰ ਮੈਨੂੰ ਇਹ ਨਹੀਂ ਪਤਾ ਲੱਗਿਆ ਉਹਨਾਂ ਨੂੰ ਕਿਸ ਗੱਲ ਦੀ ਸਜ਼ਾ ਦਿੱਤੀ ਗਈ, ਸੱਚ ਬੋਲਣ ਦੀ ਜਾਂ ਮਤਲਬ ਇਸ ਤਰ੍ਹਾਂ ਦਾ ਕੋਈ ਜਿਹੜਾ ਉਹਨਾਂ ਨੂੰ ਕੱਢਤਾ ਗਿਆ ਪਾਰਟੀ ਚੋਂ। ਤੇ ਬੜੀ ਹੈਰਾਨੀ ਦੀ ਗੱਲ ਹੈ। ਬਹੁਤ ਵਧੀਆ ਬੰਦੇ ਹੈ ਜੀ ਸੇਵਾ ਸਿੰਘ ਸੇਖਵਾਂ, ਬ੍ਰਹਮਪੁਰਾ ਸਾਹਿਬ, ਡਾਕਟਰ ਰਤਨ ਸਿੰਘ ਅਜਨਾਲਾ, ਜਿਨ੍ਹਾਂ ਦੇ ਯਤਨਾਂ ਸਦਕਾ ਸਾਰਾ ਪਾਰਟੀ ਦਾ ਬਹੁਤ ਵਧੀਆ ਸੀ ਚੱਲਦਾ ਸੀ, ਪਰ ਹੁਣ ਪਤਾ ਨਹੀਂ ਕਿਉਂ ਇਹਨਾਂ ਨੂੰ ਕੱਢਤਾ ਗਿਆ। ਇਸ ਬਾਰੇ ਕੁਛ ਕਿਹਾ ਨਹੀਂ ਜਾ ਸਕਦਾ। ਇਹ ਤੁਹਾਨੂੰ ਉਹ ਦੱਸ ਸਕਦੇ ਪਾਰਟੀ ਪ੍ਰਧਾਨ ਵੀ ਕਿਉਂ ਕੱਢੇ ਉਹਨਾਂ ਨੂੰ।
ਪਰ ਘੁਬਾਇਆ ਸਾਹਿਬ, ਸੁਖਬੀਰ ਸਿੰਘ ਬਾਦਲ ਨਾਲ ਨਿੱਜੀ ਤੌਰ ਤੇ ਉੱਤੇ ਤੁਹਾਨੂੰ ਕੀ ਇਤਰਾਜ਼ ਹੈ, ਜਦ ਕਿ ਉਹਨਾਂ ਦੀ ਬਦੌਲਤ ਜਾਂ ਤੁਸੀਂ ਪਤਾ ਨਹੀਂ ਮੰਨਦੇ ਹੋ ਕਿ ਨਹੀਂ ਮੰਨਦੇ ਕਿ ਜਿਹੜੀ ਦੂਜੀ ਵਾਰ ਸਰਕਾਰ ਆਈ ਸੀ ਅਕਾਲੀ ਦਲ ਦੀ, ਉਹ ਸੁਖਬੀਰ ਸਿੰਘ ਬਾਦਲ ਦੀ ਬਦੌਲਤ ਆਈ ਸੀ, ਉਹ ਵੱਖਰਾ ਵਿਸ਼ਾ ਹੈ ਖੈਰ, ਪਰ ਤੁਹਾਨੂੰ ਸੁਖਬੀਰ ਸਿੰਘ ਬਾਦਲ ਨਾਲ ਹੀ ਕਿਉਂ ਇਤਰਾਜ਼ ਹੈ?
ਦੇਖੋ ਜੀ, ਮੈਂ ਤਾਂ ਕੀ ਇਕੱਲੇ ਕਹਿਣਾ, ਪਰ ਸਾਰਾ ਪੰਜਾਬ ਹੀ ਇਸ ਗੱਲ ਦਾ, ਦੇਖੋ ਜਿਹੜਾ ਆਦਮੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸਵੇਰੇ ਅਰਦਾਸ ਕਰਕੇ ਆਸ਼ੀਰਵਾਦ ਲੈ ਕੇ ਉੱਠਦੇ ਦਿਨ ਦੀ ਸ਼ੁਰੂਆਤ ਕਰਦੇ, ਤੇ ਜਿਹੜੇ ਲੋਕ ਗੁਰੂ ਦੇ ਨਹੀਂ ਹੋਏ ਉਹਦੇ ਨਾਲ ਤੁਸੀਂ ਅੰਦਾਜ਼ਾ ਲਗਾ ਲਓ ਵੀ ਉਹ ਕਿਹਦੇ ਹੋ ਸਕਦੇ ਆ। ਤੇ ਬਾਕੀ ਤਾਂ ਗੱਲਾਂ ਬਾਅਦ ਦੀਆਂ ਵੀ ਉਹਦੇ ਤੇ ਉਹਨੂੰ ਅਸੀਂ ਜਲਾਲਾਬਾਦ ਤੋਂ ਲਿਆ ਕੇ ਇਲੈਕਸ਼ਨ ਲੜਾਇਆ ਜਾਂ ਜੋ ਕੀਤਾ, ਉਹ ਤਾਂ ਪਿੱਛੇ ਰਹਿ ਗਿਆ, ਪਿੱਛੇ ਬਹੁਤ। ਤੇ ਉਹਨਾਂ ਦੀ ਕੀ ਸੋਚ ਹੈ ਇਹਦੇ ਬਾਰੇ, ਉਹਨਾਂ ਲੋਕਾਂ ਨਾਲ ਰਹਿਣਾ ਮੈਨੂੰ ਤਾਂ ਲੱਗਦਾ ਵੀ ਜਿਹੜਾ ਇਨਸਾਨ ਉਹਨਾਂ ਨਾਲ ਰਹਿ ਰਿਹਾ ਉਹ ਕਿਵੇਂ ਰਹਿ ਰਿਹਾ ਤੇ ਪਤਾ ਨਹੀਂ, ਉਹ ਵੀ ਆਪਦੇ ਗੁਰੂ ਨਾਲ ਐਂ ਹੀ ਕਰਦੇ ਹੋਣੇ।
ਤੁਹਾਡੇ ਪੁੱਤਰ ਘੁਬਾਇਆ ਸਾਹਿਬ, ਤੁਹਾਡੇ ਪੁੱਤਰ ਦਵਿੰਦਰ ਸਿੰਘ ਘੁਬਾਇਆ ਕਾਂਗਰਸ ਪਾਰਟੀ ਤੋਂ ਐਮਐਲਏ ਨੇ, ਤਾਂ ਸੁਭਾਵਿਕ ਮੰਨੀਏ ਕਿ ਤੁਸੀਂ ਕਾਂਗਰਸ 'ਚ ਹੀ ਜਾਓਗੇ?
ਨਹੀਂ, ਦੇਖੋ ਜੀ, ਦਵਿੰਦਰ ਤੇ ਘੁਬਾਇਆ ਆਪਦੇ ਯਤਨ ਕਰੇਗਾ ਤੇ ਉਹ ਜੋ ਹੁਕਮ ਹੋਏਗਾ ਸਾਰੇ ਸਪੋਰਟਰਾਂ ਤੇ ਵੋਟਰਾਂ ਦੇ ਸਿਰ ਤੇ, ਜੋ ਜੀ ਮੈਨੂੰ ਹੁਕਮ ਕਰਨਗੇ ਉਹਦੇ ਕਰਾਂਗੇ।
ਜੀ ਬਹੁਤ ਸ਼ੁਕਰੀਆ ਘੁਬਾਇਆ ਸਾਹਿਬ, thank you ਜੀ, Thank you.
Thank you.